ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਪੀਆਰ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਆਓ ਕਹਾਣੀ ਸ਼ੁਰੂ ਕਰਦੇ ਹਾਂ। ਪੀਆਰ ਮਿਲਣ ਮਗਰੋਂ ਰਿਸ਼ਤਿਆਂ ਦਾ ਹਾੜ ਜਿਹਾ ਆ ਗਿਆ। ਸਮਝ ਨਾ ਆਏ ਕਿ ਇਹ ਸਾਰਾ ਕੁਝ ਮੇਰੇ ਸਧਾਰਨ ਜਿਹੇ ਵਜੂਦ ਕਰਕੇ ਹੋ ਰਿਹਾ ਸੀ ਕਿ ਮੇਰੀ ਪੀਆਰ ਦਾ ਮੁੱਲ ਪੈ ਰਿਹਾ ਸੀ। ਜੀਵਨ ਸਾਥੀ ਦੀ ਚੋਣ ਲਈ ਆਪਣੇ ਵੱਲ ਕੀਤੀਆਂ ਗਈਆਂ ਕੁਝ ਕੁ ਨਿੱਜੀ ਪਹਿਲਕਦਮੀਆਂ ਇੱਕ ਪਾਸੇ ਰੱਖ ਮੈਂ ਸਾਰੀ ਗੱਲ ਆਪਣੇ ਭੂਆ ਫੁੱਫੜ ਜੀ 'ਤੇ ਸਿੱਟ ਦਿੱਤੀ। ਡੈਡੀ ਜੀ ਦੇ ਜਾਣ ਮਗਰੋਂ ਦੋਹਾਂ ਦੀ ਸਾਡੇ ਘਰੇ ਬਹੁਤ ਚੱਲਿਆ ਕਰਦੀ ਸੀ। ਮੇਰੀ ਮਾਂ ਨੇ ਵੀ ਹਾਮੀ ਭਰ ਦਿੱਤੀ। ਉਦੋਂ ਵਿਆਹ ਵਾਲੇ ਕੇਸਾਂ ਦੀ ਫਾਈਲ ਕੰਢੇ ਲੱਗਣ ਵਿੱਚ ਡੇਢ ਕੁ ਵਰ੍ਹੇ ਲੱਗ ਜਾਇਆ ਕਰਦੇ। ਦੋ ਜੌਬਾਂ ਕਰਕੇ ਮੈਨੂੰ ਮਸਾਂ ਪੰਜ ਕੁ ਘੰਟੇ ਦੀ ਨੀਂਦ ਨਸੀਬ ਹੋਇਆ ਕਰਦੀ। ਕਈ ਵਾਰ ਕਾਹਲੀ ਕਰਦਿਆਂ ਮਰਨੋਂ ਮਸਾਂ ਬਚੀ। ਇੱਕ ਵਾਰ ਬਰਫ਼ ਤੋਂ ਤਿਲਕੀ, ਕਾਰ ਦੋ ਤਿੰਨ ਪਲਟੀਆਂ ਖਾ ਕੇ ਸਿੱਧੀ ਹੋ ਗਈ। ਆਉਣ ਵਾਲੀ ਮੇਰੀ ਜ਼ਿੰਦਗੀ ਦੇ ਕੁਝ ਟੀਚੇ ਸਨ, ਕੁਝ ਸੱਧਰਾਂ ਸਨ। ਮੇਰੀਆਂ ਖ਼ਵਾਹਿਸ਼ਾਂ ਮੈਨੂੰ ਸਵੇਰੇ ਜਲਦੀ ਉਠਾ ਦਿਆ ਕਰਦੀਆਂ ਤੇ ਸੁਨਹਿਰੀ ਭਵਿੱਖ ਦੇ ਸੰਜੋਏ ਹੋਏ ਕਿੰਨੇ ਸਾਰੇ ਸੁਫ਼ਨੇ ਮੈਨੂੰ ਰਾਤੀਂ ਛੇਤੀ ਸੌਣ ਨਾ ਦਿੰਦੇ। ਉਹ ਮੈਨੂੰ ਰੋਜ਼ ਫ਼ੋਨ ਕਰਦਾ, ਆਖਦਾ, ਤੂੰ ਮੇਰੇ ਸਾਹਾਂ ਦੀ ਲੜੀ ਏਂ, ਮੇਰੀ ਚੱਲਦੀ ਹੋਈ ਨਬਜ਼ ਏਂ, ਮੇਰਾ ਵਜੂਦ ਏਂ, ਹੋਰ ਵੀ ਬਹੁਤ ਕੁਝ। ਇੰਨਾ ਕੁਝ ਸੁਣ ਮੇਰੀ ਸਾਰੀ ਥਕਾਨ ਲਹਿ ਜਾਇਆ ਕਰਦੀ। ਆਖਿਰ ਉਹ ਦਿਨ ਆਣ ਪਹੁੰਚਿਆ। ਉਸ ਦੀ ਫਲਾਈਟ ਲੋਢੇ ਵੇਲੇ ਲੈਂਡ ਹੋਣੀ ਸੀ। ਰਹਿ ਰਹਿ ਕੇ ਸੁਰਿੰਦਰ ਕੌਰ ਦਾ ਗੀਤ ਕੰਨਾਂ ਵਿੱਚ ਗੂੰਜੀ ਜਾਵੇ, ਲੋਢੇ ਵੇਲੇ ਮਾਹੀਆ ਆਉਣਾ, ਮਨ ਪਕਾਵਾਂ ਕਣਕ ਦਾ, ਅੰਦਰ ਜਾਵਾਂ ਬਾਹਰ ਜਾਵਾਂ, ਲਾਲ ਚੂੜਾ ਖਣਕਦਾ। ਛੇ ਫਿਰ ਛੇ ਮਹੀਨੇ ਪਤਾ ਹੀ ਨਾ ਲੱਗਾ ਕਿੱਦਾਂ ਤੇ ਕਦੋਂ ਨਿਕਲ ਗਏ। ਉਸ ਦੀ ਫੁੱਲਾਂ ਦੀ ਨਾਜ਼ੁਕ ਵੇਲ ਵਾਂਗ ਰਾਖੀ ਕੀਤੀ। ਹਰ ਤੱਤੀ ਠੰਡੀ ਤੋਂ ਬਚਾ ਕੇ ਰੱਖਿਆ। ਜਦੋਂ ਪ੍ਰੈਗਨੈਂਟ ਹੋਈ ਨੂੰ ਤਕਰੀਬਨ ਤਿੰਨ ਕੁ ਮਹੀਨੇ ਹੀ ਹੋਏ ਹੋਣੇ ਕਿ ਗਲਤੀ ਨਾਲ ਘਰੇ ਰਹਿ ਗਏ ਇਸਦੇ ਫੋਨ 'ਤੇ ਇੱਕ ਦਿਨ ਇੰਡੀਆ ਤੋਂ ਇੱਕ ਫੋਨ ਆਇਆ। ਬਾਰ-ਬਾਰ ਘੰਟੀ ਵੱਜਣ ਕਰਕੇ ਮੈਂ ਚੁੱਕ ਲਿਆ। ਕਿਸੇ ਕੁੜੀ ਦਾ ਸੀ। ਇਸਦੇ ਬਾਰੇ ਪੁੱਛ ਰਹੀ ਸੀ। ਜਦੋਂ ਇਸ ਬਾਬਤ ਗੱਲ ਹੋਈ ਤਾਂ ਉਸ ਦਿਨ ਪਹਿਲੀ ਵਾਰ ਸਾਡਾ ਆਪਸ ਵਿੱਚ ਬੋਲ ਬੁਲਾਰਾ ਹੋਇਆ। ਪ੍ਰਾਈਵੇਸੀ ਨਾਂ ਦੀ ਵੀ ਸ਼ੈਅ ਦਾ ਹਵਾਲਾ ਦਿੰਦਾ ਆਖਣ ਲੱਗਿਆ, ਤੂੰ ਮੇਰਾ ਫੋਨ ਚੁੱਕਿਆ ਹੀ ਕਿਉਂ? ਉਸ ਦਿਨ ਮਗਰੋਂ ਜਦੋਂ ਵੀ ਫੋਨ ਦੀ ਘੰਟੀ ਵੱਜਦੀ, ਮੇਰੇ ਕੰਨ ਖੜ੍ਹੇ ਹੋ ਜਾਇਆ ਕਰਦੇ। ਦੋਵੇਂ ਜੋਬਾਂ ਦਾ ਬੋਝ ਤੇ ਉੱਤੋਂ ਵਧਦਾ ਹੋਇਆ ਢਿੱਡ। ਪਰ ਫਿਰ ਵੀ ਮੈਂ ਕੰਮ 'ਤੇ ਲਗਾਤਾਰ ਜਾਂਦੀ ਰਹੀ। ਹਾਲਾਂਕਿ ਬੜੀ ਤਕਲੀਫ਼ ਹੋਇਆ ਕਰਦੀ ਸੀ।
ਜਿਸ ਸੰਜੋਗ ਦੀ ਮੈਨੂੰ ਆਸ ਸੀ, ਉਹ ਕਦੀ ਵੀ ਨਸੀਬ ਨਾ ਹੋਇਆ। ਕੰਮ 'ਤੇ ਗਈ ਨੂੰ ਬੱਸ ਇਹੋ ਧੁੜਕੂ ਲੱਗਿਆ ਰਹਿੰਦਾ ਕਿ ਪਤਾ ਨਹੀਂ ਕਿਤੇ ਇੰਡੀਆ ਤੋਂ ਕੋਈ ਫ਼ੋਨ ਹੀ ਨਾ ਆਇਆ ਹੋਵੇ। ਮਗਰੋਂ ਨਿੱਕੀ-ਨਿੱਕੀ ਗੱਲ 'ਤੇ ਆਪਸੀ ਤਲਖ਼ੀ ਵਧਦੀ ਗਈ। ਫਿਰ ਇੱਕ ਦਿਨ ਆਖਣ ਲੱਗਾ, ਮਾਪੇ ਸਪਾਂਸਰ ਕਰਨੇ। ਅੱਗੋਂ ਆਖਿਆ, ਕੰਮ 'ਤੇ ਲੱਗਣਾ ਪੈਣਾ, ਕੱਲੀ ਦੇ ਵੱਸ ਵਿੱਚ ਨਹੀਂ ਐਨਿਆਂ ਦਾ ਢਿੱਡ ਭਰਨਾ। ਫਿਰ ਬੜਾ ਕਲੇਸ਼ ਪਿਆ। ਫਿਰ ਇੱਕ ਦਿਨ ਤਕਲੀਫ਼ ਵਧ ਗਈ। ਉਹਨਾਂ ਕੰਮ 'ਤੇ ਐਂਬੂਲੈਂਸ ਬੁਲਾ ਕੇ ਹਸਪਤਾਲ ਭਿਜਵਾ ਦਿੱਤਾ। ਪਰ ਇਸ ਅਹਿਮ ਮੌਕੇ 'ਤੇ ਇਹ ਮੇਰੇ ਕੋਲ ਨਹੀਂ ਸੀ। ਕਿਸੇ ਕੋਲੋਂ ਭੂਆ-ਫੁੱਫੜ ਨੂੰ ਫ਼ੋਨ ਕਰਵਾਇਆ, ਸਾਰੇ ਹਾਲਾਤ ਦੱਸੇ। ਉਹ ਆਖਣ ਲੱਗੇ, ਤੁਹਾਡਾ ਆਪਸੀ ਮਾਮਲਾ ਏ, ਅਸੀਂ ਕੁਝ ਨਹੀਂ ਕਰ ਸਕਦੇ। ਫਿਰ ਨਿੱਕੀ ਧੀ ਨੂੰ ਆਪ ਖ਼ੁਦ ਹੀ ਤੇਲ ਚੋ ਕੇ ਘਰ ਦੀਆਂ ਬਰੂਹਾਂ ਟਪਾਈਆਂ। ਡਰਾਇੰਗ ਰੂਮ ਵਿੱਚ ਲੈਂਪ ਹੇਠ ਪਈ ਇੱਕ ਚਿੱਠੀ ਨੇ ਮੇਰੇ ਪੈਰਾਂ ਹੱਥੋਂ ਜ਼ਮੀਨ ਕੱਢ ਦਿੱਤੀ। ਲਿਖਿਆ ਸੀ, ਦੂਰ ਜਾ ਰਿਹਾ ਹਾਂ ਸਾਰਿਆਂ ਤੋਂ, ਇਸ ਘੁੱਟਣ ਵਾਲੇ ਮਾਹੌਲ ਤੋਂ। ਸੋਚਿਆ ਕਿਤੇ ਖ਼ੁਦਕੁਸ਼ੀ ਨਾ ਕਰ ਲਈ ਹੋਵੇ, ਪਰ ਇੰਜ ਨਹੀਂ ਹੋਇਆ। ਕਿਉਂਕਿ ਧੋਖੇਬਾਜ਼ ਅਤੇ ਅੱਤ ਦਰਜੇ ਦਾ ਬੁਜ਼ਦਿਲ ਕਦੀ ਵੀ ਖ਼ੁਦਕੁਸ਼ੀ ਬਾਰੇ ਨਹੀਂ ਸੋਚ ਸਕਦਾ। ਆਲੇ-ਦੁਆਲੇ ਨੇ ਇਸ ਸਾਰੇ ਘਟਨਾਕ੍ਰਮ ਦੀ ਜ਼ਿੰਮੇਵਾਰ ਮੈਨੂੰ ਹੀ ਬਣਾ ਦਿੱਤਾ। ਪਰ ਮੈਂ ਰੋ-ਰੋ ਕੇ ਵਿਖਾਉਣ ਦੀ ਥਾਂ ਹਰੇਕ ਇੱਟ ਦਾ ਜਵਾਬ ਪੱਥਰ ਨਾਲ ਦੇਣ ਦਾ ਫ਼ੈਸਲਾ ਕਰ ਲਿਆ। ਹੁਣ ਮੇਰੇ ਕੋਲ ਗਵਾਉਣ ਲਈ ਹੋਰ ਕੁਝ ਵੀ ਤਾਂ ਨਹੀਂ ਸੀ। ਹੁਣ ਉਹ ਮੈਥੋਂ ਕਿੰਨੇ ਹਜ਼ਾਰ ਕਿਲੋਮੀਟਰ ਦੂਰ ਕਿਸੇ ਦੂਜੇ ਸ਼ਹਿਰ ਵਿੱਚ ਕਿਸੇ ਹੋਰ ਨਾਲ ਰਹਿ ਰਿਹਾ ਏ। ਜਾਣਨਾ ਨਹੀਂ ਚਾਹੁੰਦੀ ਕਿ ਕਿਸ ਨਾਲ ਰਹਿ ਰਿਹਾ ਏ, ਪਰ ਸ਼ਾਇਦ ਉਸੇ ਫ਼ੋਨ ਵਾਲੀ ਨਾਲ। ਦੋਹਾਂ ਦੀ ਬੜੀ ਲੰਬੀ ਪਲੈਨਿੰਗ ਸੀ। ਮੈਂ ਸਿਰਫ਼ ਉਸਦੀ ਸਫਲਤਾ ਵਾਲੇ ਚੁਬਾਰੇ ਨੂੰ ਜਾਂਦੀ ਪੌੜੀ ਦਾ ਇੱਕ ਡੰਡਾ ਬਣ ਕੇ ਰਹਿ ਗਈ। ਧੀ ਵੱਲ ਵੇਖਦੀ ਹਾਂ ਤਾਂ ਮੈਨੂੰ ਉਸ ਧੋਖੇਬਾਜ਼ ਦੀ ਯਾਦ ਆਉਂਦੀ ਹੈ। ਹੁਣ ਪੰਜ ਸਾਲ ਦੀ ਹੋ ਗਈ। ਉਸਨੇ ਇੱਕ ਵਾਰ ਵੀ ਆਪਣੇ ਪਿਓ ਦਾ ਮੂੰਹ ਨਹੀਂ ਤੱਕਿਆ। ਸਾਰੀ ਗੱਲ ਸਮਝਦੀ ਹੈ। ਕਈ ਵਾਰ ਮੈਨੂੰ ਰੋਂਦੀ ਹੋਈ ਨੂੰ ਚੁੱਪ ਕਰਾਉਂਦੀ ਹੈ ਤਾਂ ਸਵਰਗਾਂ ਤੋਂ ਆਈ ਮਾਂ ਦੀ ਰੂਹ ਲੱਗਦੀ ਹੈ। ਆਖਿਰ ਵਿੱਚ ਇੰਨਾ ਹੀ ਆਖਣਾ ਚਾਹਾਂਗੀ ਕਿ ਫ਼ੈਸਲੇ ਵਾਲੀ ਇਸ ਅਹਿਮ ਘੜੀ ਵੇਲੇ ਆਪਣੇ ਭਵਿੱਖ ਦੀ ਲਗਾਮ ਬਿਨਾਂ ਸੋਚੇ-ਸਮਝੇ ਕਿਸੇ ਦੂਸਰੇ ਦੇ ਹੱਥ ਦੇਣ ਨਾਲੋਂ ਆਪਣੇ ਦਿਲੋ-ਦਿਮਾਗ ਦੀਆਂ ਬੂਹੇ-ਬਾਰੀਆਂ ਖੁੱਲ੍ਹੀਆਂ ਰੱਖ ਕੇ ਹੀ ਕੋਈ ਫ਼ੈਸਲਾ ਲਿਆ ਜਾਵੇ।
ਕਿਉਂਕਿ ਜਜ਼ਬਾਤੀ ਹੋ ਕੇ ਲਏ ਗਏ ਕੁਝ ਫੈਸਲਿਆਂ ਕਾਰਨ ਜਦੋਂ ਜ਼ਿੰਦਗੀਆਂ ਦੇ ਇਹਨਾਂ ਤੁਰੇ ਜਾਂਦੇ ਕਾਫ਼ਲਿਆਂ ਵਿੱਚ ਅੱਧ ਵਿਚਾਲੇ ਕੋਈ ਖੜੋਤ ਆ ਜਾਂਦੀ ਹੈ ਤਾਂ ਕੋਲੋਂ ਲੰਘਣ ਵਾਲੇ ਟਿੱਚਰਾਂ ਬਹੁਤ ਕਰਿਆ ਕਰਦੇ ਨੇ। ਵੈਸੇ ਇਸ ਗੱਲ ਤੋਂ ਵੀ ਮੂੰਹ ਨਹੀਂ ਮੋੜਿਆ ਜਾ ਸਕਦਾ ਕਿ ਜੇ ਮੁਹੱਬਤ ਬਾਹਰੀ ਸ਼ਕਲਾਂ ਸੂਰਤਾਂ ਕਰਕੇ ਹੀ ਹੋਇਆ ਕਰਦੀ ਤਾਂ ਸ਼ਾਇਦ ਰੱਬ ਸ਼ਾਇਦ ਦਿਲ ਨਾਮ ਦੀ ਚੀਜ਼ ਕਦੇ ਵੀ ਨਾ ਬਣਾਉਂਦਾ। Thank you. Please subscribe my channel for more videos. Please like and share. Bye bye.